ਡਿਊਟੀ ਦੇ ਦੌਰਾਨ ਬਿਜਲੀ ਕਰਮਚਾਰੀ ਲਾਈਨਮੈਨ ਨੂੰ ਲੱਗਿਆ ਕਰੰਟ। ਸਰਕਾਰੀ ਹਸਪਤਾਲ ਲੈ ਕੇ ਜਾਣ ਤੇ ਡਾਕਟਰਾਂ ਨੇ ਨਹੀਂ ਕੀਤਾ ਇਲਾਜ, ਬਿਨਾਂ ਚੈੱਕ ਕੀਤੇ ਮਰੀਜ਼ ਨੂੰ ਕੀਤਾ ਪਟਿਆਲਾ ਰੈਫਰ। ਮਰੀਜ਼ ਸਾਥੀ ਦਾ ਇਲਾਜ ਨਾ ਹੋਣ ਤੇ ਨਾਰਾਜ਼ ਬਿਜਲੀ ਕਰਮਚਾਰੀ ਸਾਥੀਆਂ ਨੇ ਹਸਪਤਾਲ ਦੇ ਬਾਹਰ ਕੀਤਾ ਰੋਸ ਪ੍ਰਦਰਸ਼ਨ।
ਮੁਰਦਾਬਾਦ, ਮੁਰਦਾਬਾਦ! ਸਰਕਾਰੀ ਹਸਪਤਾਲ ਦਾ ਸਟਾਫ ਕਰਦਾ ਕੀ?
ਆਪਣਾ ਇੱਕ ਸਾਥੀ ਐਲਐਮ ਸੀਐਚਬੀ ਜਾਂ ਜਿਹੜੇ ਵੀ ਜੇਈ ਸਾਥੀ ਸੁਣਦੇ ਨੇ।
ਡਾਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਸਪੀਟਲ ਚਲਾਉਣ ਵਾਲਾ ਡਾਕਟਰ ਕੰਮ ਕਰਦਾ ਪਿਆ ਸੀ ਮੀਟਰ।
ਉਹਨੂੰ ਜਿਹੜਾ ਅਟੈਂਡ
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਗੁਰਮੀਤ ਸਿੰਘ।
ਸਰ, ਕੀ ਇਹ ਮਸਲਾ ਅੱਜ ਜਿਹੜਾ ਹਸਪਤਾਲ ਜਿਹੜਾ ਹੈ?
ਅੱਜ ਇਹ ਸ਼ਾਮ ਨੂੰ ਮੇਰਾ ਜਿਹੜਾ ਇੱਕ ਲਾਈਨਮੈਨ ਹੈ, ਉਹਦਾ ਕਰੰਟ ਲੱਗਣ ਦੀ ਮੈਨੂੰ ਖਬਰ ਆਈ ਅਤੇ ਸਰਕਾਰੀ ਹਸਪਤਾਲ ਏਪੀ ਜੈਨ ਰਾਜਪੁਰਾ ਵਿਖੇ ਫਿਰ ਅਸੀਂ ਜਿਹੜਾ ਉਹਨੂੰ ਐਮਰਜੈਂਸੀ 'ਚ ਜਿਹੜਾ ਵੀ ਉਹਦਾ ਭਰਤੀ ਕਰਾਇਆ ਅਤੇ ਆਉਣ 'ਤੇ ਉਰੇ ਪਹਿਲਾਂ ਤਾਂ ਉਰੇ ਡਾਕਟਰਾਂ ਨੇ ਜਿਹੜਾ ਬਿਲਕੁਲ ਗੌਰ ਨਹੀਂ ਕਰੀ ਅਤੇ ਉਰਾਂ ਪਰਾਂ ਤੋਂ ਆਪ ਫੜ ਫੜ ਕੇ ਵੀ ਦੇਖ ਲਓ ਪੇਸ਼ੈਂਟ ਨੂੰ, ਦੇਖ ਲਓ, ਅਤੇ ਉਹਨਾਂ ਨੂੰ ਲਿਆਉਣਾ ਪਿਆ ਅਤੇ ਫਿਰ ਇਹਨਾਂ ਨੇ ਮਾੜਾ ਮੋਟਾ ਜਿਹੜਾ ਛੋਟੀ ਮੋਟੀ ਪੱਟੀ ਪੁੱਟੀ ਜਿਹੀ ਕਰਕੇ ਅਤੇ ਕਹਿੰਦੇ ਵੀ ਉਰੇ ਕੋਈ ਇਲਾਜ ਨਹੀਂ ਹੈਗਾ ਅਤੇ ਪਟਿਆਲੇ ਕਹਿੰਦੇ ਲਿਜਾਣਾ ਪੈਣਾ। ਅਤੇ BP ਵੀ ਫਿਰ ਕਹਿ ਕਹਿ ਕੇ ਮਸਾਂ ਹੀ ਬੜੀ ਮੁਸ਼ਕਿਲ ਨਾਲ ਚੈੱਕ ਕਰਵਾਇਆ ਅਤੇ ਡਾਕਟਰ ਵੀ ਜਿਹੜੇ ਉਰੇ ਦੇਖਿਆ ਜਿਨ੍ਹਾਂ ਨੂੰ ਵੀ ਬਿਲਕੁਲ ਵੀ ਪ੍ਰੋਫੈਸ਼ਨਲ ਨਹੀਂ ਹੈਗੇ, ਸਾਰੇ ਮੈਨੂੰ ਲੱਗਦਾ ਟ੍ਰੇਨਿੰਗ 'ਤੇ ਹੀ ਹੈ ਅਤੇ BP ਵੀ ਚੈੱਕ ਕਰਨਾ ਜਿਹਨਾਂ ਨੂੰ ਨਹੀਂ ਆਉਂਦਾ ਮੇਰੇ ਖਿਆਲ ਨਾਲ। ਅਤੇ ਬਾਅਦ 'ਚੋਂ ਇੱਕ ਆਂਟੀ ਨੇ ਆ ਕੇ ਜਿਹੜਾ BP check ਕੀਤਾ ਅਤੇ ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਿਹੜਾ ਰਜਿੰਦਰਾ ਹਸਪਤਾਲ ਪਟਿਆਲੇ ਵਿਖੇ ਲੈ ਜਾਓ, ਕਿਉਂਕਿ ਇਹਨਾਂ ਕੋਲ ਸਾਨੂੰ ਇਹ ਦੱਸਿਆ ਗਿਆ ਵੀ ECG machine ਜਾਂ ਹੋਰ ਕੋਈ ਵੀ ਸਕੈਨਿੰਗ ਮਸ਼ੀਨ ਜਿਹੜੀ ਹੈ ਉਰੇ ਨਹੀਂ ਹੈਗਾ। ਅਤੇ ਐਵੇਂ ਫਿਰ ਸਾਨੂੰ ਜਿਹੜਾ ਪੇਸ਼ੈਂਟ ਦਾ ਜਿਹੜਾ ਸਮਾਂ ਬਰਬਾਦ ਜਿਹੜਾ ਬਹੁਤ ਜ਼ਿਆਦਾ ਕਰਿਆ ਗਿਆ, ਜੋ ਕਿ
ਇੱਥੇ ਕਿਹੜਾ ਡਾਕਟਰ ਸੀ ਉਸ ਟਾਈਮ?
ਡਾਕਟਰ ਦਾ ਮੈਨੂੰ ਨਾਮ ਤਾਂ ਨਹੀਂ ਪਤਾ, ਪਰ ਇੱਕ ਲੇਡੀ ਸੀਗੇ ਜਿਹੜੇ ਡਾਕਟਰ ਸੀਗੇ, ਯੰਗ ਲੇਡੀ ਸੀਗੇ ਅਤੇ ਇੱਕ ਮੁੰਡਾ ਸੀਗਾ ਜਿਹੜਾ ਡਾਕਟਰ ਸੀ ਮੌਕੇ 'ਤੇ ਜਿਹੜਾ ਸੀ।
ਮਰੀਜ਼ ਦਾ ਨਾਂ ਕੀ ਹੈ?
ਮਰੀਜ਼ ਦਾ ਨਾਮ ਜੀ ਪ੍ਰਦੀਪ ਕੁਮਾਰ।
ਤੁਸੀਂ ਕੀ ਮੰਗ ਰੱਖਦੇ ਹੋ ਇਸ ਟਾਈਮ?
ਮੰਗ ਰੱਖਦੇ ਹਾਂ ਵੀ ਇੱਕ ਤਾਂ ਜਿਹੜਾ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ, ਜਿਹੜਾ ਸਮੇਂ ਸਿਰ ਜਿਹੜਾ ਉਹਨਾਂ ਨੇ ਮਰੀਜ਼ ਨੂੰ ਅਟੈਂਡ ਨਹੀਂ ਕੀਤਾ ਅਤੇ ਜਿਹੜਾ ਲਾਪਰਵਾਹੀ ਜਿਹੜੀ ਬਹੁਤ ਜ਼ਿਆਦਾ ਵਰਤੀ ਗਈ, ਕਿਉਂਕਿ ਇੱਕ ਜਿਹੜਾ ਕਰੰਟ ਲੱਗਿਆ ਹੋਇਆ ਪੇਸ਼ੈਂਟ ਹੁੰਦਾ ਜਿਹੜਾ ਬਹੁਤ ਹੀ ਜ਼ਿਆਦਾ ਸੈਂਸਟਿਵ ਹੁੰਦਾ, ਕਿਉਂਕਿ ਜਿਹੜੇ ਸ਼ੁਰੂ ਦੇ ਜਿਹੜੇ 1-2 ਘੰਟਾ ਜਿਹੜਾ ਉਸ ਦੇ ਅੰਦਰ ਅੰਦਰ ਉਹਦੇ ਸਾਰੇ ਸਕੈਨ ਵਗੈਰਾ ਜਿਹੜੇ ਕਰਨੇ ਜ਼ਰੂਰੀ ਹੈ ਅਤੇ ਬਿਲਕੁਲ ਵੀ ਇਸ ਚੀਜ਼ ਵੱਲ ਗੌਰ ਨਹੀਂ ਕਰੀ ਗਈ। ਅਤੇ ਹੋਰ ਦੂਜਾ ਜਿਹੜਾ ਬਿਲਕੁਲ ਇਹਨਾਂ ਕੋਲ ਜਿਹੜੀ ਇੱਕ ਵੀ ਮਸ਼ੀਨ ਨਹੀਂ ਉਰੇ ਚੱਲਦੀ ਅਤੇ ਉਹ ਵੀ ਅਸੀਂ ਜਿਹੜਾ ਉਹਦੇ ਕਰਕੇ ਨਹੀਂ ਤਾਂ ਉਰੇ ਹੀ ਜਿਹੜਾ ਅਸੀਂ ਇਲਾਜ ਉਹਦਾ ਕਰਵਾ ਸਕਦੇ ਸੀ। ਅਤੇ ਮੰਗ ਇਹੀ ਹੈ ਵੀ ਇਸ ਦੇ ਜਿਹੜੀ ਇਸ ਨੂੰ ਦੇਖਿਆ ਜਾਣਾ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੁਖਦੇਵ ਸਿੰਘ ਰਠੌਰ, ਪ੍ਰਧਾਨ Technical Service Union Division Rajpura.
Sir, ਜਦੋਂ ਤੁਸੀਂ ਅੱਜ ਜਿਹਨੂੰ ਕਰੰਟ ਲੱਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਇਹ ਕੱਲ੍ਹ ਤੁਸੀਂ ਕੀ ਕਰ ਰਹੇ ਹੋ ਉਹਦੇ ਬਾਰੇ?
ਜੋ ਅਸੀਂ ਪਹਿਲਾਂ ਵੀ ਕਹਿ ਗਏ ਹਾਂ ਵੀ ਸਾਡੇ ਸਾਥੀ ਨੂੰ ਕਰੰਟ ਲੱਗਿਆ, ਉਹ ਜਦੋਂ ਸਾਥੀ ਸਾਨੂੰ ਲੈ ਕੇ ਆਏ ਨੇ ਇੱਥੇ, ਤਾਂ ਉਸ ਨੂੰ ਪੂਰਾ ਵੀ ਇੱਥੇ ਪੁੱਛਗਿੱਛ ਨਹੀਂ ਹੋਈ। ਇਲਾਜ ਤਾਂ ਕਰਨਾ ਬੜੀ ਜ਼ਰੂਰ ਦੀ ਗੱਲ ਹੈ ਕਿ ਕੋਈ ਬੀਪੀ ਵੀ ਚੈੱਕ ਨਹੀਂ ਕੀਤਾ ਗਿਆ ਔਰ ਕਹਿੰਦੇ ਨੇ ਸਾਡੇ ਕੋਲ ਮਸ਼ੀਨਾਂ ਹੀ ਕੋਈ ਨਹੀਂ। ਉਹ ਸਰਕਾਰ ਬਹੁਤ ਕੁਝ ਕਹਿ ਰਹੀ ਹੈ, ਪਰ ਜੋ ਗਰਾਊਂਡ ਲੈਵਲ ਹੈ ਉਸ ਤੇ ਬਿਲਕੁਲ ਖੋਖਲਾ ਆਨਾ ਜਿਹੜਾ ਨਜ਼ਰ ਆ ਰਿਹਾ। ਜੋ ਸਾਡੇ ਸਾਥੀ ਹੁਣ ਨਾਅਰੇਬਾਜ਼ੀ ਕੀਤੀ ਹੈ, ਅਸੀਂ ਆਪਣਾ ਪ੍ਰੋਟੈਸਟ ਕੀਤਾ ਹੈ, ਸਾਨੂੰ ਅਧਿਕਾਰ ਹੈ, ਅਸੀਂ ਆਪਣਾ ਜੋ ਬਣਦਾ ਸਾਡਾ ਰੋਸ ਹੈ, ਕਿਉਂਕਿ ਸਾਡੇ ਸਾਥੀ ਦਾ ਕਰੰਟ ਇੱਕ ਬਹੁਤ ਵੱਡੀ ਉਹ ਹੈ, ਜਦੋਂ ਲੱਗਦਾ ਹੈ, ਧਰਤੀ ਦੇ ਪੈਰਾਂ ਦੇ ਵਿੱਚੋਂ ਤੱਕ ਦਾ ਜਿਹੜੇ ਸੁਰਾਖ ਜਿਹੜੇ ਨੇ ਸਰੀਰ 'ਚ ਨਿਕਲਦੇ ਨੇ, ਉਹ ਕਿਤੇ ਵੀ ਬੋਡੀ ਦੇ ਅੰਦਰ ਜਾ ਕੇ ਨੁਕਸਾਨ ਕਰ ਸਕਦਾ ਹੈ। ਉਹ ਕੋਈ ਵੀ ਕਿਸੇ ਵੀ ਅੰਗ ਨੂੰ ਜਿਹੜਾ ਹੈ ਉਹ ਪੈ ਸਕਦਾ, ਕੋਈ ਵੀ ਅੰਗ ਉਹ ਡੈਮੇਜ ਕਰ ਸਕਦਾ ਹੈ। ਜਿਹੜਾ ਕਰੰਟ ਹੈ ਇੱਕ ਬਹੁਤ ਵੱਡੀ, ਐਵੇਂ ਕਹਿ ਦੇਣਾ ਸੌਖੀ ਗੱਲ ਹੈ ਕਿ ਕਰੰਟ ਜਿਹੜਾ ਹੈ ਸਰੀਰ ਦੀ ਬੋਡੀ ਨੂੰ ਫੈਲ ਕੇ ਜਿਹੜਾ ਹੈ ਕੰਡਮ ਅੰਦਰਲਾ ਹਿੱਸੇ ਨੂੰ ਕਰ ਦਿੰਦਾ ਹੈ। ਇਹਨਾਂ ਨੇ ਉਹਨੂੰ ਜਿਹੜਾ ਕਿ ਰੈਫਰ ਕਰ ਦਿੱਤਾ ਹੈ ਕਿ ਉਹ ਰੈਫਰ ਜਿਹੜਾ ਹੈ ਵੀ ਜਿੱਧਰ ਮਰਜ਼ੀ ਲੈ ਜਾਓ ਤੁਸੀਂ, ਪ੍ਰੋਪਰ ਤਰੀਕੇ ਨਾਲ ਰੈਫਰ ਵੀ ਨਹੀਂ ਕੀਤਾ, ਨਾ ਹੀ ਇਹਨਾਂ ਨੇ ਪ੍ਰੋਪਰ ਗੱਲ ਕੀਤੀ ਹੈ। ਇਸ ਕਰਕੇ ਸਾਨੂੰ ਜਿਹੜਾ ਜਥੇਬੰਦੀ ਲੈਵਲ ਤੇ ਅਸੀਂ ਅੱਜ ਇੱਥੇ ਹੁਣੇ-ਹੁਣੇ ਪ੍ਰੋਟੈਸਟ ਕੀਤਾ ਹੈ। ਸਵੇਰੇ ਅਸੀਂ ਰਣਨੀਤੀ ਘੜ ਕੇ ਜੋ ਇੱਥੋਂ ਦਾ ਪ੍ਰਸ਼ਾਸਨਿਕ ਅਧਿਕਾਰੀ ਨੇ, ਐਸਐਮਓ ਸਾਹਿਬ ਹੈ, ਅਸੀਂ ਉਹਦੇ ਖਿਲਾਫ, ਕਿਉਂਕਿ ਉਹ ਇੱਥੋਂ ਦਾ ਇੱਕ ਇੰਚਾਰਜ ਹੈ, ਜ਼ਿੰਮੇਵਾਰ ਹੈ, ਉਸ ਜ਼ਿੰਮੇਵਾਰ ਦੇ ਅਧਿਕਾਰੀ ਦੇ ਖਿਲਾਫ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ। ਔਰ ਉਹਦੀ ਡਿਊਟੀ ਹੈ ਕਿ ਉਹ ਜੋ ਇੱਥੋਂ ਦੀ ਅੱਜ ਘਟਨਾ ਵਾਪਰੀ ਹੈ, ਸਾਨੂੰ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇੱਥੇ ਦਾ ਇਹ ਹਾਲਤ ਜਿਹੜੀ ਹੈ ਇਸ ਤਰ੍ਹਾਂ ਦੀ ਹੁੰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਹੈ ਉਹ ਕਰਨ, ਤਾਂ ਕਿ ਅਸੀਂ ਆਪਣਾ ਜਿਹੜਾ ਸਾਡੇ ਮੁਲਾਜ਼ਮ ਕੋਈ ਹੋਵੇ, ਚਾਹੇ ਕੋਈ ਆਮ ਖਪਤ ਕੋਈ ਵੀ ਹੈ, ਕੋਈ ਵੀ ਸ਼ਹਿਰ ਦਾ ਨਿਵਾਸੀ ਹੈ, ਜੇ ਉਹਨੂੰ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉਹਦੀ ਜਾਨ ਬਚਾਈ ਜਾ ਸਕੇ, ਤਾਂ ਕਿ ਉਹਨੂੰ ਰੈਫਰ ਕਰਨ ਦੀ ਬਜਾਏ, ਇਹ ਨਹੀਂ ਕਿ ਰੈਫਰ ਹਸਪੀਟਲ, ਪਹਿਲਾਂ ਵੀ ਰੈਫਰ ਹਸਪੀਟਲ ਨਾਂ ਸੀ ਇਹਦਾ, ਅੱਜ ਵੀ ਰੈਫਰ ਹਸਪੀਟਲ ਇਹਦਾ ਨਾਂ ਹੈ ਚਮਕ ਰਿਹਾ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਰੈਫਰ ਹਸਪੀਟਲ ਤੋਂ ਘਟਾ ਬੰਦ ਕਰਾ ਕੇ ਅਸੀਂ ਇਹਨੂੰ ਵਧੀਆ ਹਸਪੀਟਲ ਬਣਾਤਾ ਹੈ। ਅਸੀਂ ਅੱਜ ਕਹਿ ਰਹੇ ਹਾਂ ਕਿ ਇਹ ਵੀ ਰੈਫਰ ਹਸਪੀਟਲ ਹੀ ਅੱਜ ਕਾਗਜ਼ਾਂ ਦੇ ਅੰਦਰ ਬਣ ਕੇ ਰਹਿ ਗਿਆ। ਅਸੀਂ ਸਵੇਰੇ ਆਪਣੀ ਰਣਨੀਤੀ ਨਾਲ ਜੋ ਫੈਸਲਾ ਹੋਏਗਾ ਉਹ ਕਰਾਂਗੇ ਅਸੀਂ।
ਕੱਲ੍ਹ ਕਿੰਨੇ ਵਜੇ ਤੱਕ ਹੋਗੇ ਤੁਸੀਂ ਦੱਸ?
ਉਹ 11 ਕੁ ਵਜੇ ਦੇ ਲਗਭਗ ਅਸੀਂ ਜੋ ਆਪਣਾ ਫੈਸਲਾ ਕਰਕੇ ਅਸੀਂ ਕਾਰਵਾਈ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।